ਪਰਸ ਲੈਣ ਡਈ ਹਾਂ, ਚਲੋ ਚੱਲੀਏ।
ਮੈਂ ਕਿੱਥੇ ਚੱਲੇ ਜੇ?
ਤੂੰ ਨਾ ਤੁਰਨ ਲੱਗਿਆਂ ਹੀ ਕੁਛ ਨਾ ਕੁਛ ਕਰਿਆ ਕਰ ਕੁੜੀਏ, ਜਾਂ ਤੂੰ ਪਿੱਛੋਂ ਆਵਾਜ਼ ਮਾਰ ਦੇਣੀ ਹੁੰਦੀ ਆ ਨਾ, ਤੂੰ ਕੁਛ ਤੁਰਨ ਲੱਗਿਆਂ ਹੀ ਆਵਾਜ਼ ਮਾਰਨੀ, ਤੈਨੂੰ ਪਹਿਲਾਂ ਨਹੀਂ ਸੀ ਗੱਲ ਹੁੰਦੀ, ਪਿੱਛੋਂ ਆਵਾਜ਼ ਮਾਰ ਕੇ ਰੱਖਤੀ, ਹੁਣ ਕੀ ਕਰਾਂਗੇ ਅਸੀਂ? ਬਹਿ ਜਾਓ ਘੜੀ ਹੁਣ, ਕੁਛ ਕਿਉਂ ਨਹੀਂ ਹੁੰਦਾ, ਰਹਿਣ ਦੋ ਤੁਸੀਂ, ਬਹਿ ਜਾਓ ਘੜੀ ਕੁ। ਅੱਜ ਨਾ ਸਵੇਰ ਦੀ ਪੈਰ ਥੱਲੇ ਖੁਰਕ ਹੋਣ ਡਈ, ਪੱਕਾ ਫੇਰਾ ਪੈਣਾ ਕਿਤੋਂ ਦਾ ਮੈਨੂੰ, ਜਾਣਾ ਆਉਣਾ ਪੈਣਾ ਕਿਤੋਂ ਦਾ ਮੈਨੂੰ ਲੱਗਦਾ। ਸਵੇਰ ਦੀ ਖੁਰਕ ਹੋਣ ਡਈ ਮੇਰੇ ਪੈਰ। ਜਿੰਨੀ ਵਾਰ ਮਰਜ਼ੀ ਕਹਿ ਲਓ, ਇਹਨਾਂ ਨੇ ਨਹਾਉਣਾ ਵੀਰਵਾਰ ਹੀ ਹੁੰਦਾ ਮੈਂ ਨਹੀਂ ਹੈ। ਕੋਈ ਦਿਨ ਵਾਰ ਵੇਖ ਕੇ ਨਹਾਇਆ ਕਰੋ, ਐਵੇਂ ਇੱਕੋ ਜਿਹੇ ਹੁੰਦੇ ਆ ਦਿਨ ਵਾਰ। ਵਿਚਾਰਾ ਐਵੇਂ ਥੋੜੀ ਬਣੀਆਂ ਵਾ, ਦੱਸ, ਬਣੀਆਂ ਵਿਚਾਰਾਂ ਕਰਨ ਨੂੰ ਬਣੀਆਂ ਵਾ। ਲੈ ਵੇਖ ਕਿੱਦਾਂ ਪਤੀਲੇ ਚੱਟਣ ਡਈ ਰਸੋਈ 'ਚ ਬਹਿ ਕੇ। ਵਿਆਹ ਵਾਲੇ ਦਿਨ ਜਿਹੜਾ ਮੀਂਹ ਪੈਣਾ ਨਾ ਬਾਅਦ ਚੋਂ, ਸਾਂਭਿਆ ਨਹੀਂ ਜਾਣਾ ਟੱਬਰ। ਪਤੀਲੇ ਨਹੀਂ ਚੱਟੀਦੇ ਹੁੰਦੇ, ਕੜਛੀਆਂ ਚੱਟਣ ਡਈ, ਪਤੀਲੇ ਚੱਟਣ ਡਈ। ਭਾਂਡਾ ਨਹੀਂ ਹੈਗਾ ਇੱਥੇ ਕੋਈ? ਬੈਠਾ ਨਹੀਂ ਜਾਂਦਾ ਸਿੱਧੇ ਤਰੀਕੇ, ਐਵੇਂ ਲੱਤ ਹਿਲਾਈ ਜਾਣ ਡਿਆ ਵਾ। ਚੰਗੀ ਥੋੜੀ ਹੁੰਦੀ ਹੈ ਲੱਤ ਹਿਲਾਉਣੀ। ਰੋਕ ਇਹਨੂੰ ਸਿੱਧਾ ਕਰ।
ਮੰਮੀ, ਬੰਨ੍ਹ ਹੀ ਲਓ ਸਾਨੂੰ ਤੁਸੀਂ।
ਕਿਤੇ ਨੀ ਤੁਹਾਨੂੰ ਬੰਨ੍ਹ ਕੇ ਰੱਖਦੀ ਮੈਂ। ਕੈਂਚੀ ਨਹੀਂ ਖੜਕਾਈ ਦੀ ਹੁੰਦੀ, ਕੈਂਚੀ ਖੜਕਾਇਆ ਲੜਾਈ ਪੈਂਦੀ ਘਰ 'ਚ, ਲੜਾਈ ਹੋ ਜਾਂਦੀ ਹੈ। ਕੈਂਚੀ ਨਹੀਂ ਖੜਕਾਉਣੀ, ਪਰਾਂ ਕਰ। ਆ ਵੇਖ ਲੈ ਕੁੜੀਏ, ਤੇਰੀ ਚੱਪਲ ਪੁੱਠੀ ਪਈ ਹੂ, ਸਿੱਧੀ ਕਰ ਲੈ ਇਹਨੂੰ। ਕੁੱਟ ਪੈ ਜਾਣੀ ਤੈਨੂੰ ਕਿਸੇ ਕੋਲੋਂ, ਲੜਾਈ ਹੋ ਜਾਣੀ ਤੇਰੀ। ਕਰ ਲੈ ਸਿੱਧੀ ਇਹਨੂੰ। ਓਹੋ, ਕਾਲੀ ਬਿੱਲੀ ਲੰਘ ਗਈ ਅੱਗੋਂ, ਏਦਾਂ ਥੋੜੀ ਜਾਣਾ ਵਾ। ਕੁਛ ਕਿਉਂ ਨਹੀਂ ਹੁੰਦਾ ਵੀ, ਸ਼ੁਭ ਕੰਮ ਤੇ ਚੱਲੇ ਆ।